ਤੁਸੀਂ ਗੱਲ ਰੰਧਾਵਾ ਸਾਹਿਬ ਕੀਤੀ ਇਹਦੀ ਜ਼ੁਬਾਨ ਤੇ ਲਗਾਮ ਲਾਉਣ ਦੀ, ਅਸੀਂ ਬਥੇਰੀ ਕੋਸ਼ਿਸ਼ ਕੀਤੀ, ਬਟ ਇਹਨੂੰ ਬੰਦਿਆਂ ਵਾਲੀ ਜ਼ੁਬਾਨ ਨਹੀਂ ਲੱਗੀ, ਇਹਨੂੰ ਦੂਜੀ ਚੀਜ਼ ਦੀ ਜ਼ੁਬਾਨ ਲੱਗੀ। ਤੁਹਾਨੂੰ ਪਤਾ ਹੈ, ਉਹ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਫਿਰ ਭੜਕਣਗੇ ਬੜੇ। ਇਹਨੂੰ ਦੂਜੀ ਜ਼ੁਬਾਨ ਲੱਗੀ। ਇਹ ਜ਼ੁਬਾਨ ਬੰਦ ਨਹੀਂ ਕੀਤੀ ਜਾ ਸਕਦੀ, ਇਹ ਜ਼ੁਬਾਨ ਕੱਟੀ ਹੀ ਜਾ ਸਕਦੀ। ਟਾਈਮ ਆ ਲੈਣ ਦੋ। ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ, ਜਿਹੜਾ ਮਰਜ਼ੀ ਇੱਥੇ ਸਰਕਾਰ ਕਾਂਗਰਸ ਦੀ ਜਦੋਂ ਆਈ, ਜਿਹੜਾ ਮਰਜ਼ੀ ਉਹਦਾ ਲੀਡਰ ਹੋਏ, ਬਟ ਇੱਕ ਚੀਜ਼ ਅਸੀਂ ਪੱਕੀ ਕਰਾਂਗੇ, ਜਿਹੜਾ ਪਹਿਲਾ ਫੈਸਲਾ ਹੋਏਗਾ, ਭਗਵੰਤ ਮਾਨ ਨੂੰ ਬਾਹਾਂ ਬੰਨ੍ਹ ਕੇ ਇਸ ਆਦਮੀ ਨੂੰ ਅਸੀਂ ਕਟਹਿਰੇ ਵਿੱਚ ਖੜਾ ਕਰਾਂਗੇ, ਜੋ ਜ਼ੁਲਮ ਇਹਨੇ ਪੰਜਾਬ ਨਾਲ ਕੀਤਾ। ਕੋਈ ਸੁੱਕਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਰਿਆਂ ਨੂੰ ਪਹਿਲੀ ਸਜ਼ਾ ਜੇ ਕਾਂਗਰਸ ਸਰਕਾਰ ਦੇਗੀ, ਭਗਵੰਤ ਮਾਨ ਨੂੰ ਦਿੱਤੀ। ਬਾਕੀਆਂ ਦੀ ਗੱਲ ਅਸੀਂ ਬਾਅਦ ਚ ਕਰਾਂਗੇ। ਆ ਜਿਹੜੀ ਗੈਂਗਸਟਰਿਜ਼ਮ ਦੀ ਗੱਲ ਕਰਦੇ ਹੋ ਰੰਧਾਵਾ ਸਾਹਿਬ, ਤੁਹਾਡੇ ਨਾਲੋਂ ਬੈਟਰ ਕੌਣ ਜਾਣਦਾ? ਤੁਹਾਡੀ ਬਾਈ ਇਲੈਕਸ਼ਨ ਦੇ ਵਿੱਚ ਕਿਸ ਗੈਂਗਸਟਰ ਦਾ ਇਸਤੇਮਾਲ ਕੀਤਾ ਗਿਆ, ਕਿਹਦੇ ਪਰਿਵਾਰ ਦਾ ਇਸਤੇਮਾਲ ਕੀਤਾ ਗਿਆ, ਕੀ ਤੁਹਾਨੂੰ ਓਹਲਾ ਕਿ ਪੰਜਾਬ ਨੂੰ ਓਹਲਾ? ਤਰਨਤਾਰਨ ਦੀ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਵਾਲਿਆਂ ਨੇ ਵੀ ਇੱਕ ਨਵਾਂ ਚੰਨ ਚੜਾ ਦਿੱਤਾ, ਉਹਨੇ ਵੀ ਇੱਕ ਗੈਂਗਸਟਰ ਦੀ ਸੱਸ ਖੜੀ ਕਰ ਦਿੱਤੀ। ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਇੱਕ ਅਸਾਮ ਦੀ ਜੇਲ੍ਹ ਤੋਂ ਵੱਡਾ ਗੈਂਗਸਟਰ ਪੰਦਰਾਂ ਦਿਨ ਬਟਾਲੇ ਰੱਖਿਆ ਗਿਆ। ਉਹਨੂੰ ਲਿਆਂਦਾ ਹੀ ਇਸੇ ਗੱਲੋਂ ਗਿਆ ਸੀ ਕਿ ਉਸ ਗੈਂਗਸਟਰ ਦਾ ਮੁਕਾਬਲਾ ਕਰਨ ਵਾਸਤੇ ਪੁਲਿਸ ਜਿਹੜੀ ਹੈ ਉਹਦੇ ਕੋਲੋਂ ਟੈਲੀਫੋਨ ਕਰਾਉਂਦੀ ਰਹੀ। ਜਲੰਧਰ ਦੀਆਂ ਬਾਈ ਇਲੈਕਸ਼ਨਾਂ 'ਚ ਇੱਕ ਗੈਂਗਸਟਰ ਜਿਹਨੇ ਤਿੰਨ ਕਤਲ ਜਲੰਧਰ ਵੈਸਟ ਦੇ ਹਲਕੇ 'ਚ ਕੀਤੇ ਸੀ, ਉਹਨੂੰ ਪਰੋਲ ਤੇ ਲਿਆਇਆ ਗਿਆ, ਉਹਨੂੰ ਵੀਹ ਦਿਨ ਇਸਤੇਮਾਲ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ ਕਿ ਗੈਂਗਸਟਰ ਜਿਹੜੇ ਨੇ, ਤੁਸੀਂ ਆਪ ਮੈਨੂੰ ਜਵਾਬ ਦਿਓ, ਜੇ ਟੈਲੀਫੋਨ ਅਸੀਂ ਕਿਸੇ ਨੂੰ ਪ੍ਰੋਵਾਈਡ ਨਾ ਕਰਾਈਏ, ਉਹ ਡਰਾ ਧਮਕਾ ਕਿਸ ਤਰ੍ਹਾਂ ਸਕਦਾ? ਵੀਡੀਓ ਕਾਲਿੰਗ ਰੋਜ਼ ਕਰਦੇ ਨੇ। ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਰੰਧਾਵਾ ਸਾਹਿਬ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਰਲ ਕੇ ਕਰਵਾ ਰਹੀ। ਜੇ ਲਾਰੈਂਸ ਬਿਸ਼ਨੋਈ ਮੇਰੇ ਵੀਰੋ ਤਰੀਕ ਤੇ ਆਇਆ ਹੋਏ ਮੋਹਾਲੀ, ਉਹਨੂੰ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਜਿਹੜਾ ਮੁਖੀ ਸੀ ਉਦੋਂ ਐਸਪੀ, ਉਹ ਆਪ ਲੈ ਕੇ ਜਾਂਦਾ ਖਰੜ ਸੀਆਈਏ ਦੇ ਵਿੱਚ, ਆਪਣਾ ਟੈਲੀਫੋਨ ਦੇ ਕੇ ਸਵਾ ਘੰਟੇ ਦੀ ਇੱਕ ਇੱਕ ਨੈਸ਼ਨਲ ਚੈਨਲ ਦੇ ਨਾਲ ਇੰਟਰਵਿਊ ਕਰਵਾਉਂਦਾ। ਤੁਸੀਂ ਸਮਝਦੇ ਹੋ ਕਿ ਕਿਸੇ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋ ਸਕਦੀ ਹੈ? ਮੇਰੇ ਵੀਰੋ, ਕਮਰ ਕੱਸੇ ਕਰੋ ਸਾਰਿਆਂ ਨੂੰ। ਜਿਸ ਤਰ੍ਹਾਂ ਅੱਤਵਾਦ ਪੰਜਾਬ ਦੀ ਧਰਤੀ ਤੋਂ ਇਹ ਖਤਮ ਨਹੀਂ ਸੀ ਹੋ ਸਕਦਾ, ਅੱਤਵਾਦ ਮੁੱਕਿਆ, ਜਦੋਂ ਸਿਆਸੀ ਲੋਕਾਂ ਨੇ ਫੈਸਲਾ ਕੀਤਾ, ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਇਸ ਦੇ ਖਿਲਾਫ ਇੱਕ ਮੂਵਮੈਂਟ ਖੜੀ ਕਰਨੀ ਪਏਗੀ, ਜਿੱਦਣ ਉਹ ਮੂਵਮੈਂਟ ਖੜੀ ਹੋਈ, ਇੱਕ ਸਾਲ ਦੇ ਵਿੱਚ ਅੱਤਵਾਦ ਖਤਮ ਹੋ ਗਿਆ। ਮੇਰੇ ਵੀਰੋ, ਜਿੱਦਣ ਕਾਂਗਰਸ ਦੀ ਸਰਕਾਰ ਆਈ, ਮੈਂ ਤੁਹਾਨੂੰ ਯਕੀਨ ਦਵਾਨਾ, ਇੱਕ ਮਹੀਨੇ ਦੇ ਵਿੱਚ ਵਿੱਚ ਕਿਸੇ ਗੈਂਗਸਟਰ ਦੀ ਕਾਲ ਨਹੀਂ ਆਈ। ਇਹ ਬਕਾਇਦਾ ਤੌਰ ਪੰਜਾਬ ਪੁਲਿਸ ਤੇ ਆਮ ਆਦਮੀ ਦੀ ਮਰਜ਼ੀ ਨਾਲ ਇਹ ਕਾਲਾਂ ਹੋ ਰਹੀ ਹੈ। ਜਿਹੜਾ ਭਗਵੰਤ ਨੂੰ ਕੀਮਤ ਅਦਾ ਕਰਨੀ ਪਏਗੀ, ਇਹਦੇ ਵਿੱਚੋਂ ਇਹ ਸਾਰਾ ਕੁਝ ਨਿਕਲੇ। ਇੱਥੋਂ ਤੱਕ ਪੁੱਤਰ ਗਿਆ, ਇੱਥੋਂ ਤੱਕ ਇਹਨੂੰ ਰੱਬ ਭੁੱਲ ਗਿਆ। ਸਾਡੇ ਧਾਰਮਿਕ ਜਿਹੜੇ ਇੰਸਟੀਟਿਊਸ਼ਨਸ ਨੇ, ਉਹਨੂੰ ਇਹਨੇ ਜਾ ਕੇ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ। ਮੇਰਾ ਤੇ ਪਹਿਲੇ ਦਾ ਮੰਨਣਾ, ਡਾਕਟਰ ਅਮਰ ਸਿੰਘ ਜੀ, ਸਾਰਿਆਂ ਨਾਲੋਂ ਪਹਿਲੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਤੁਹਾਡੇ ਦਾਸ ਨੇ ਗੱਲ ਕਹੀ ਸੀ। ਬਦਕਿਸਮਤੀ ਵੇਖੋ, ਇੱਕ ਪਾਸੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ, ਖਾਲਸਾ ਰਾਜ ਦੀ ਗੱਲ ਕਰਦੇ ਆ, ਦੂਜੇ ਪਾਸੇ ਅੱਜ ਅਸੀਂ ਕਿੱਥੋਂ ਕਿੱਥੇ ਡਿੱਗ ਪਏ ਆ। ਇਸ ਕਿਸਮ ਦਾ ਬਦਲਾਅ ਲਿਆਂਦਾ ਇੱਕ ਮੁੱਖ ਮੰਤਰੀ ਜਦ ਨਾਮ ਵਿੱਚ ਸਿੰਘ ਨਹੀਂ, ਇਸ ਤੋਂ ਵੱਡੀ ਬਦਕਿਸਮਤੀ ਸਾਡੀ ਕੌਮ ਦੀ ਤੇ ਪੰਜਾਬ ਦੀ ਹੋ ਸਕਦੀ ਹੈ? ਇਹ ਆਪਣੇ ਨਾਮ ਵਿੱਚ ਨਿਰਾ ਭਗਵੰਤ ਮਾਨ ਲਿਖਦਾ, ਸਿੰਘ ਨਹੀਂ ਲਿਖਦਾ, ਕਿਉਂਕਿ ਇਹਦੀ ਸੋਚ ਸਿੰਘਾਂ ਵਾਲੀ ਹੈ ਨਹੀਂ। ਦਸਤਾਰ ਥੱਲੇ ਕੇਸ ਨਹੀਂ, ਨਾਮ ਵਿੱਚ ਸਿੰਘ ਨਹੀਂ, ਤੇ ਪੰਜਾਬ ਦਾ ਮੁੱਖ ਮੰਤਰੀ ਆਦਮੀ ਹੈ। ਜਦੋਂ ਤੱਕ ਇਹ ਜਾਣਗੇ ਮੇਰੇ ਵੀਰੋ, ਪੰਜਾਬ ਨੂੰ ਹਰ ਪਾਸਿਓਂ ਕਰਜ਼ਾਈ ਕਰਕੇ ਜਾਣਗੇ। ਇਸੇ ਕੇਜਰੀਵਾਲ ਨੇ ਕਿਹਾ ਸੀ, ਮੈਂ ਇੱਕ ਰੁਪਏ ਦਾ ਕਰਜ਼ਾ ਨਹੀਂ ਚੁੱਕੂ, ਮੈਂ ਵੀਹ ਹਜ਼ਾਰ ਰੁਪਈਆ ਹਰ ਸਾਲ ਤੁਹਾਨੂੰ ਇਹਦਾ ਮਾਈਨਿੰਗ ਦੇ ਵਿੱਚੋਂ ਦਵਾਂਗਾ। ਬਾਜਵਾ ਸਾਹਿਬ, ਦੱਸੋ ਹੁਣ ਕਿੰਨੇ ਮਾਈਨਿੰਗ ਦਾ ਪਿਛਲੇ ਤੇਰਾਂ ਸਾਲਾਂ 'ਚ ਐਵਰੇਜ ਢਾਈ ਸੌ ਕਰੋੜ ਰੁਪਈਆ ਆ ਰਿਹਾ। ਇਸੇ ਕੇਜਰੀਵਾਲ ਨੇ ਕਿਹਾ ਸੀ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਦਿਆ ਕਰੋ। ਸਾਡੇ ਸਾਰੇ ਦਰਿਆ ਜਿਹੜੇ ਨੇ, ਰੰਧਾਵਾ ਜੀ, ਭਾਵੇਂ ਰਾਵੀ ਦੀ ਗੱਲ ਕਰੋ, ਬਿਆਸ ਦੀ ਕਰੋ, ਭਾਵੇਂ ਸਤਲੁਜ ਦੀ ਕਰੋ, ਦਿਨ ਦਿਹਾੜੇ ਸਵੇਰ ਤੋਂ ਰਾਤ ਤੱਕ ਘੱਟ ਤੋਂ ਘੱਟ ਪੰਜ ਸੌ ਪੋਕ ਲਾਈਨ ਲੱਗੀ ਹੁੰਦੀ ਹੈ ਰੇਤ ਕੱਢਣ ਦੇ ਵਿੱਚ। ਤੇ ਸਾਰਾ ਪੈਸਾ, ਮੈਂ ਇਸ ਕਾਂਗਰਸ ਦੀ ਸਟੇਜ ਤੋਂ ਕਹਿੰਦਾ, ਸਿੱਧਾ ਦਿੱਲੀ ਇਹ ਕੇਜਰੀਵਾਲ ਹੋਣਾਂ ਕੋਲ ਪੈਸਾ ਜਾਂਦਾ। ਵੀ ਰੋਕ ਕੇ ਵਿਖਾਓ, ਸਾਰੇ ਡੀਸੀ ਨੂੰ ਪਤਾ ਹੈ, ਸਾਰੇ ਐਸਐਸਪੀ ਨੂੰ ਪਤਾ ਹੈ, ਸਾਰੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੈ, ਸਾਰੇ ਪੰਜਾਬ ਨੂੰ ਵੇਚਣ ਲੱਗੇ ਨੇ। ਮੇਰੇ ਵੀਰੋ, ਕਮਰ ਕੱਸੇ ਕਰੋ। ਇਹਨਾਂ ਨੇ ਸਾਰਾ ਤੁਹਾਨੂੰ ਪਤਾ ਪੈਂਹਠ ਹਜ਼ਾਰ ਕਿੱਲਾ ਪਿੱਛੇ ਪੰਜਾਬ ਦੀ ਪੈਲੀ ਵੇਚ ਦੇਣ ਲੱਗੇ ਸੀ। ਮੈਂ ਮੁਬਾਰਕ ਬਾਜਵਾ ਸਾਹਿਬ ਉਸ ਜੱਜ ਨੂੰ ਦੇਣਾ ਚਾਹੁੰਦਾ ਜਿਹੜਾ ਹਾਈ ਕੋਰਟ ਦਾ ਜੇ ਮੌਜੂਦਾ ਜੱਜ, ਇੱਕ ਪੰਜਾਬੀ ਹੈ, ਉਹਨੇ ਕਿਹਾ ਆ ਜਿਹੜਾ ਪੈਂਹਠ ਹਜ਼ਾਰ ਏਕੜ ਪੰਜਾਬ ਦੀ ਜ਼ਮੀਨ ਇਹ ਵੇਚ ਦੇਣਾ ਚਾਹੁੰਦੇ ਨੇ, ਉਸ ਨੇ ਸਟੇ ਲਾਇਆ ਤੇ ਉਹ ਇਹਨਾਂ ਦਾ ਜਿਹੜਾ ਸਕੀਮ ਸੀ ਉਹ ਫੇਲ ਹੋਈ। ਹੁਣ ਮੈਂ ਇਸ ਸਟੇਜ ਤੋਂ ਪ੍ਰੈਸ ਨੂੰ ਦੱਸਣਾ ਚਾਹੁੰਦਾ, ਹੁਣ ਇਹਨਾਂ ਦੀ ਅਗਲੀ ਸਕੀਮ ਹੈ ਕਿ ਇਕੱਤੀ ਜਨਵਰੀ ਨੂੰ ਉਸ ਜੱਜ ਨੇ ਰਿਟਾਇਰ ਹੋ ਜਾਣਾ ਹਾਈ ਕੋਰਟ ਵਾਲੇ। ਉਹਦੀ ਇੰਤਜ਼ਾਰ 'ਚ ਨੇ ਕਿ ਇਕੱਤੀ ਜਨਵਰੀ ਹੋਏ, ਉਸ ਤੋਂ ਬਾਅਦ ਪੰਜਾਬ ਆ ਜਿਹੜੀ ਪੀਸੀਪੀਐਲ ਆ, ਜਿਹੜੀ ਤੁਹਾਡੀ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ, ਪੀਐਸਪੀਸੀਐਲ, ਉਹਦੀਆਂ ਜ਼ਮੀਨਾਂ ਜਿਹੜੀਆਂ ਵੇਚਣਗੇ, ਉਹ ਜ਼ਮੀਨਾਂ ਵੇਚਣਗੇ ਤੇ ਅਖੀਰ ਲੋਕਾਂ ਨੂੰ ਫੇਰ ਜਿਹੜੇ ਝੂਠੇ ਲਾਰੇ ਲੱਪੇ ਭੈਣਾਂ ਨੂੰ, ਔਰਤਾਂ ਨੂੰ ਲਾਏ ਨੇ, ਉਹ ਪੂਰੀ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ ਕਿ ਅਖੀਰਲੇ ਦੋ ਤਿੰਨ ਮਹੀਨਿਆਂ 'ਚ ਕੋਈ ਨਾ ਕੋਈ ਦਓ, ਫੇਰ ਇਹਨਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਤੇ ਘੱਟਾ ਪਾਓ। ਮੇਰੇ ਵੀਰੋ, ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ। ਇਹਦਾ ਨਾਂ ਤੇ ਮਾਨ ਹੈ, ਬਟ ਵੇਚ ਇਹਨੇ ਆਪਣਾ ਮਾਨ ਦਿੱਤਾ। ਇੱਥੇ ਕੇਜਰੀਵਾਲ ਚਲਾ ਰਿਹਾ ਜੇ, ਪੰਜਾਹ ਨੰਬਰ ਕੋਠੀ 'ਚ ਬੈਠਾ ਦੋ ਸੈਕਟਰ। ਇੱਥੇ ਸਿਸੋਦੀਆ ਚਲਾ ਰਿਹਾ ਰਾਜ, ਇੱਥੇ ਸਤਿੰਦਰ ਜੈਨ ਚਲਾ ਰਿਹਾ ਰਾਜ, ਇੱਥੇ ਕੋਈ ਭਗਵੰਤ ਨਹੀਂ ਚਲਾ ਰਿਹਾ। ਇਹ ਤੇ ਇੱਕ ਮਖੌਟਾ ਉਹਨਾਂ ਦੇ ਹੱਥ 'ਚ, ਇੱਕ ਮਖੌਟੇ ਦਾ ਇਸਤੇਮਾਲ ਕੀਤਾ ਜਾ ਰਿਹਾ। ਪੰਜਾਬ ਨੂੰ ਇੱਜ਼ਤ, ਪੰਜਾਬ ਦੀਆਂ ਜਾਇਦਾਦਾਂ ਮੇਰੇ ਵੀਰੋ ਬਚਾਉਣ ਦੀ ਲੋੜ ਹੈ। ਆਮ ਆਦਮੀ ਪਾਰਟੀ ਤੋਂ ਵੱਡੀ ਵਿਰੋਧੀ ਜਮਾਤ ਪਚੱਤਰ ਸਾਲਾਂ 'ਚ ਪੰਜਾਬ 'ਚ ਨਹੀਂ ਆਈ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਟੇਜ ਤੇ ਬੈਠੇ ਕਾਂਗਰਸ ਦੀ ਲੀਡਰਸ਼ਿਪ ਨੂੰ ਵੀ ਤੇ ਸਾਹਮਣੇ ਬੈਠੇ ਵੀਰਾਂ ਨੂੰ ਵੀ, ਅੱਜ ਏਕਤਾ ਦੀ ਲੋੜ ਹੈ। ਅੱਜ ਫੇਰ ਉਸ ਕਿਸਮ ਦੀ ਪਾਰਟੀ ਗਲਤੀ ਨਾਲ ਆਪਾਂ ਇਸ ਕਿਸਮ ਦੇ ਬਦਲ ਨਾ ਲੈ ਕੇ ਆਈਏ ਜਿਨ੍ਹਾਂ ਦੀ ਸੋਚ ਗੈਂਗਸਟਰ ਨੂੰ ਅੱਗੇ ਲਿਆਂਦੀ ਹੋਵੇ। ਸੋ ਮੇਰੀ ਗੁਜ਼ਾਰਿਸ਼ ਹੈ, ਉਹ ਪਾਰਟੀ ਲਿਆਓ ਜਿਹੜੀ ਪੰਜਾਬ ਤੇ ਪੰਜਾਬੀਆਂ ਦੀ ਬਿਹਤਰੀ ਚਾਹੁੰਦੀ ਹੈ, ਗਰੀਬਾਂ ਦੀ ਬਿਹਤਰੀ ਚਾਹੁੰਦੀ ਹੈ, ਕਿਸਾਨੀ ਦੀ ਬਿਹਤਰੀ ਚਾਹੁੰਦੀ ਹੈ। ਤੇ ਮੈਂ ਤੁਹਾਨੂੰ ਯਕੀਨ ਦਿਵਾਨਾ, ਜਿੱਦਣ ਮੌਕਾ ਆਇਆ, ਜੋ ਰੰਧਾਵਾ ਸਾਹਿਬ ਨੇ ਗੱਲ ਕਹੀ ਹੈ, ਅਸੀਂ ਬਜਟ ਦੇ ਵਿੱਚ ਪ੍ਰੋਵੀਜ਼ਨ ਕਰਾਂਗੇ। ਇਹ ਜਿਹੜੀ ਮਨਰੇਗਾ ਦੀ ਸਕੀਮ ਹੈ, ਭਾਵੇਂ ਹੁਣ ਬੰਦ ਵੀ ਹੋ ਜੇ, ਅਸੀਂ ਇਹਨੂੰ ਰੀਇੰਟਰੋਡਿਊਸ ਕਰਕੇ ਬਜਟ ਚੋਂ ਪੈਸੇ ਪਾ ਕੇ ਆਪਣਾ ਚਾਲੀ ਪਰਸੈਂਟ ਹਿੱਸਾ ਪਿੰਡਾਂ ਦੀ ਬਿਹਤਰੀ ਵਾਸਤੇ, ਸ਼ਹਿਰਾਂ ਦੀ ਬਿਹਤਰੀ ਵਾਸਤੇ ਦਵਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਘੇਲ ਸਾਹਿਬ ਤੁਹਾਡਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਮਸ਼ਕੂਰ ਹਾਂ ਤੇ ਵਿਸ਼ੇਸ਼ ਤੌਰ ਆਪਣੇ ਲੀਡਰ ਰਾਹੁਲ ਗਾਂਧੀ ਦਾ ਤੇ ਖੜਗੇ ਸਾਹਿਬ ਦਾ, ਜਿਨ੍ਹਾਂ ਨੇ ਫੈਸਲਾ ਕੀਤਾ ਮੁਹਿੰਮ ਸਾਰੇ ਹਿੰਦੁਸਤਾਨ ਚਲਾਣੀ ਹੈ ਕਿਸਾਨਾਂ ਦੀ ਮੂਵਮੈਂਟ ਵਰਗਾ, ਤੇ ਮਨਰੇਗਾ ਦੀ ਸਕੀਮ ਦਾ ਜਿਹੜਾ ਪ੍ਰੋਗਰਾਮ ਹੈ ਜੀ ਮੋਦੀ ਜੀ ਦਾ, ਇਹ ਅਸੀਂ ਫੇਲ ਕਰਨਾ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ। ਵਿਸ਼ੇਸ਼ ਤੌਰ ਪਾਹੜਾ ਸਾਹਿਬ, ਤੁਹਾਡੇ ਜਨਮ ਦਿਨ ਦੀ ਵੀ ਲੱਖ ਲੱਖ ਮੁਬਾਰਕਾਂ ਨੇ ਤੇ ਜਿਹੜੀ ਅੱਜ ਦੀ ਕਾਮਯਾਬ ਇਹ ਆਗਾਜ਼ ਕੀਤਾ ਕਾਂਗਰਸ ਦੇ ਇਸ ਪ੍ਰੋਗਰਾਮ ਦਾ, ਉਹਦੇ ਵਾਸਤੇ ਵੀ ਤੁਹਾਨੂੰ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।